ਵੀਰ ਸਿੰਘ ਬੁੱਟਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਰਾਜ ਸਿੰਘ ਸਾਨੋ ਹਰਵੈਲ ਸਿੰਘ, 37 ਕੁ ਸਾਲ ਉਮਰ ਆ, ਬੱਚੀਆਂ ਦੋ ਨਿੱਕੀਆਂ ਨਿੱਕੀਆਂ, ਘਰ ਬਰਬਾਦ ਹੋਇਆ, ਕੱਲਾ ਕੱਲਾ ਬੱਚਾ ਹੈ। ਕਾਰਨ ਇਹ ਇੱਥੇ ਨਹੀਂ ਇਹ ਢੁਕਦਾ, ਕਾਰਨ ਇਹ ਪਿੰਡ 'ਚ ਨਸ਼ਾ ਵੇਚਦਾ ਸੀ ਬੇਸੁਮਾਰ ਚਿੱਟਾ। ਉਹ ਪਾਰਟੀ ਜਿਹੜੀ ਅੰਗਰੇਜ਼ ਸਿੰਘ ਉਹ ਚਿੱਟਾ ਵੇਚਦੀ ਆ, ਉਹਨੇ ਆਮ ਸਰੇਆਮ ਪਿੰਡ ਵਾਲਿਆਂ ਲੋਕਾਂ ਨੂੰ ਹਥਿਆਰ ਲੈ ਕੇ ਦਿੱਤੇ ਆ। ਐਮਐਲਏ ਦੀ ਸਹਿਮਤ ਅੰਮ੍ਰਿਤਪਾਲ ਕੇ ਅੰਮ੍ਰਿਤਪਾਲ ਸਿੰਘ ਨਾਂ ਉਹਦਾ, ਤੇ ਪੁਲਿਸ ਵਾਲੇ ਰਲੇ ਨਾਲ ਐਸਐਚਓ ਸਾਹਿਬ ਜਿਹੜਾ ਮੌਜੂਦਾ ਉਹ ਵੀ ਉੱਥੇ ਗੋਲੀ ਚੱਲਦੀ ਤੇ ਆਇਆ, ਉਹ ਇਹਨਾਂ ਦੀ ਸੁਣਾਈ ਕੋਈ ਨਹੀਂ ਕਰਦਾ।
ਅੱਛਾ ਜੀ। ਹੂੰ ਹੂੰ
ਪਹਿਲਾਂ ਵੀ 6 ਮਹੀਨੇ ਦੇ ਚੁੱਕੇ ਰਿਪੋਰਟ, ਹੁਣ ਵੀ, ਪਰ ਉਹ ਨਹੀਂ ਸੁਣਦਾ ਨਹੀਂ ਕੋਈ ਇਹਨਾਂ ਦੀ।
ਹੂੰ। ਤੁਹਾਡੇ ਪਰਿਵਾਰ ਚ ਕਿੰਨੇ?
ਇੱਕ ਆਦਮੀ ਅਸੀਂ ਗੁਰਦੁਆਰੇ ਮੰਦਰਾਂ 'ਚ ਜਾਈਦਾ, ਉੱਥੇ ਅਰਦਾਸ ਕਰੀਏ ਬੱਚਾ ਦਿਓ, ਬੱਚੇ ਨੇ ਜਵਾਨ ਹੁੰਦਾ 18 ਸਾਲ, ਅਸੀਂ ਵੇਂਹਦੇ ਕਿ ਸਾਨੂੰ ਰੋਟੀ ਖਵਾ ਲਊ ਬੁਢਾਪੇ 'ਚ, ਉਹਨੂੰ 1 ਮਿੰਟ ਲੱਗਦਾ ਮਾਰਨ ਲੱਗਿਆ, ਮਾਰ ਕੇ ਗਾਂਹ ਜਾਂਦੇ ਆ। ਕੀ ਸਾਨੂੰ ਇਨਸਾਫ ਹੈ ਭਗਵੰਤ ਦੇਣ ਡਿਆ? ਅਸੀਂ ਤੇ ਆਖਿਆ ਸੁੱਖ ਲੈ ਆਈ ਕਿ ਚੰਗਾ ਮੁੱਖ ਮੰਤਰੀ ਆਊਗਾ ਤੇ ਸਾਨੂੰ ਮਿਲੂਗਾ ਇਨਸਾਫ। ਆਹ ਤਾਂ ਹੋਣ ਡਈ ਗੱਲ
ਦੋਨਾਂ ਪਾਰਟੀ ਦੋ ਦੋ ਬੰਦੇ ਮਰੇ ਜੀ?
ਆ, ਉਹਨਾਂ ਦੇ ਦੋ ਮਰ ਗਏ।
ਰੰਜਿਸ਼ ਵਜ੍ਹਾ ਕੀ ਹੋਈ ਰੰਜਿਸ਼?
ਹਾਂਜੀ,
ਲੜਾਈ ਦਾ ਕਾਰਨ ਕੀ ਹੋਇਆ ਲੜਾਈ ਦਾ?
ਕਾਰਨ ਇਹ ਆ ਇਹਨਾਂ ਦਾ ਪਹਿਲਾਂ ਵੀ 26 ਬਣੀ ਆ, ਪਹਿਲਾਂ ਇਹਨਾਂ ਦੇ ਵੱਡੇ ਤੋਂ ਵੱਡੇ ਕਾਫੀ ਬੰਦੇ ਇਹਨਾਂ ਦੇ, ਤੇ ਪਰਚਾ ਨਹੀਂ ਉਹਨਾਂ ਨੇ ਬਣਤਾ,
ਹੂੰ ਹੂੰ।
ਉਹਨਾਂ ਇਹ ਪਰਚਾ ਨਹੀਂ ਬਣ ਸਕਦਾ ਐਮਐਲਏ ਸਾਹਿਬ ਨੇ।
ਪੁਰਾਣੀ ਰੰਜਿਸ਼ ਹੈ।
ਹਾਂ, ਉਹਨਾਂ ਦਾ ਉਹ ਚੱਲਦਾ, ਉਹ ਇਹਨਾਂ ਦੇ ਚੱਲਦਾ ਆਉਣ ਡਿਆ ਝਗੜਾ ਪਿੰਡ ਦਾ,
ਕਹਿੰਦੇ ਹੈ ਵੀ ਕਹਿੰਦੇ ਸ਼ਰੀਕ ਆਪੋ ਸਾਡੇ ਪਰਿਵਾਰ ਤੁਸੀਂ?
ਪਿੰਡ ਦਾ ਆ, ਸ਼ਰੀਕ ਨਹੀਂ ਪਿੰਡ ਦਾ। ਇਹ ਭਾਈਚਾਰਾ, ਇਹ ਇੱਕ ਬਾਬੇ ਦੀ ਔਲਾਦ ਆ ਉਹ,
ਇੱਕੋ ਸ਼ਰੀਕ, ਇੱਕੋ ਸ਼ਰੀਕ।
ਹਾਂਜੀ, ਇਹ ਉਹ ਅਲੱਗ ਵਾ।
ਠੀਕ
ਇਹ ਜਿਹੜੇ ਆ 7-8 ਦਾਖਲ ਹੋਏ ਆ, ਕੁਝ ਇਹ ਜਿਹੜੇ ਮਰੇ ਆ, ਇੱਕ ਬਾਬੇ ਦੀ ਔਲਾਦ ਹੈ ਤੇ ਇਹਨਾਂ ਦਾ ਹੋਇਆ। ਤੇ ਉਹ ਦੂਜਾ ਪਾਰਟੀ ਆ, ਉਹ ਪਤਾ ਨਹੀਂ ਚਾਹੁੰਦਾ ਕੀ ਆ, ਖਤਮ ਆ। ਜਿਹੜੇ ਉਹ ਨਾਲ ਉਹ ਮਰੇ, ਅਮਲੀ ਜੇ ਮਰੇ ਆ, ਉਹ ਅਗਾਂਹ ਕਰਤੇ ਉਹਨੇ, ਆਪ ਪਿੱਛੇ ਹੋਇਆ ਗੋਲੀ ਚਲਾਉਂਦਾ, ਆਪ ਸਾਈਡ ਤੋਂ ਗੋਲੀ ਚਲਾਉਂਦਾ ਸੀ, ਦੱਸਣ ਵਾਲੇ ਦੱਸਦੇ।
ਠੀਕ ਹੈ। ਚਲੋ।
ਮੇਰਾ ਨਾਂ ਚਰਨਜੀਤ ਸਿੰਘ ਆ ਤੇ ਇਹ ਸਾਡੇ ਪਰਿਵਾਰਕ ਮੈਂਬਰ ਆ।
ਜੀ ਦਾ ਕਰਿਓ। ਅੱਛਾ ਭਾਈ ਜੀ ਦਾ ਕਰਿਓ।
ਤੇ ਇਹਨਾਂ ਦਾ ਕੱਲ੍ਹ ਬੱਤੀਆਂ ਵਾਲੇ ਚੌਂਕ 'ਚ ਇਹ ਇਹਨਾਂ ਦੇ ਮੁੰਡੇ ਨੂੰ ਘੇਰਿਆ, ਉਹ ਬਾਬੇ ਮਨ ਚੱਲ ਗਿਆ ਗਾਂਹ ਮੱਥਾ ਟੇਕਣ, ਇਹ ਅੰਗਰੇਜ਼ ਦੇ।
ਕਿਹਨਾਂ ਦੇ ਮੁੰਡੇ ਨੂੰ?
ਤੇ ਬਾਅਦ 'ਚ ਇਹ ਗਏ ਆ ਇੱਥੋਂ ਪੰਜ ਛੇ ਆਪਣੇ ਘਰ ਦੇ, ਤੇ ਇਹਨਾਂ 'ਤੇ ਜਦੋਂ ਗੱਡੀ ਉੱਥੇ ਜਾ ਕੇ ਖਲਿਆਰੀ ਤਾਂ ਉਹਨਾਂ ਫਾਇਰਿੰਗ ਤੋੜ ਗੋਲੀਆਂ ਚਲਾਤੀਆਂ ਤੇ ਇਹਨਾਂ ਦੇ ਬੰਦੇ ਉੱਥੇ ਫੱਟੜ ਹੋ ਗਏ, ਗੋਲੀਆਂ ਗਾਲੀਆਂ ਵੱਜ ਕੇ ਤੇ ਮਰ ਗਏ, ਕੁਛ ਉਹਨਾਂ ਦੇ ਵੀ ਮਰ ਗਏ ਦੋ ਬੰਦੇ। ਤੇ ਇੰਨੀ ਗੱਲ ਦਾ ਮੈਨੂੰ ਪਤਾ ਰਿਹਾ, ਮੈਂ ਖੋਜਪੁਰ 'ਚ ਰਹਿੰਦਾ ਉਦੋਂ। ਤੇ ਪਰਿਵਾਰ।
ਇਹ ਆਪਸ ਵਿੱਚ ਪਰਿਵਾਰ ਹੀ ਹੈ ਜੀ?
ਕਿੰਨੇ ਜਣੇ ਮਰੇ ਪਾਪਾ ਜੀ?
ਇਹ ਚਾਰ ਜਣੇ ਮਰ ਗਏ, ਦੋ ਦੋ।
ਦੋ ਉਧਰੋਂ, ਦੋ ਦੋ। ਕਾਰਨ ਕੀ?
ਕੀ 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 ਕਾਰਨ ਆ ਕੋਈ ਪਤਾ?
ਇਹਨਾਂ ਦਾ ਨਿੱਕਾ ਨਿੱਕਾ ਕੰਮ ਇੱਦਾਂ ਥੋੜ੍ਹਾ ਬਹੁਤਾ ਜਿੱਦਾਂ ਪਿੰਡ ਦੇ ਵਿੱਚ ਗੱਲਬਾਤ ਚੱਲਦੀ ਸੀਗੀ, ਉਹ ਤੋਂ ਗੱਲ ਵੱਧਦੀ ਵੱਧਦੀ ਫਿਰ ਗੱਲ ਜਿਹੜੀ ਉਹ ਮਰਨ ਮਰਾਉਣ ਤੱਕ ਚੱਲ ਗਈ।
ਹੂੰ
ਰੰਜਿਸ਼ ਹੀ ਕੋਈ?
ਰੰਜਿਸ਼ ਕੋਈ ਏਡੀ ਖਾਸ ਵੀ ਨਹੀਂ ਸੀ, ਕੋਈ ਨਾ ਕੋਈ ਵੰਡ ਵੁੰਡ ਵੀ ਨਹੀਂ ਕੋਈ ਪੈਲੀ ਦੀ।
ਹੂੰ।
ਤੇ ਇੱਦਾਂ ਹੀ ਨਿੱਕੇ ਮੋਟੇ ਗੱਲਾਂ ਤੋਂ।
ਕਹਿੰਦਾ ਨਾ ਖਾਲ ਨੂੰ ਲੈ ਕੇ ਗੱਲ ਹੋਈ ਕੋਈ ਖਾਲ ਖੋਲ ਨੂੰ।
ਖਾਲ ਪਹਿਲਾਂ ਇਹਨਾਂ ਦੀ ਕੋਈ ਗੱਲ ਕਿਤੇ ਖਾਲ ਤੋਂ ਹੋਈ, ਉਦੋਂ ਫਿਰ ਕਿਤੇ ਇਹਨਾਂ ਦੀ ਕਿਤੇ ਬੰਦੇ ਕਿਸੇ ਨੇ ਫਿਰ ਪੱਗ ਪੁੱਗ ਲਾਈ ਤੇ ਉਹ ਤੋਂ ਫਿਰ ਇਹਨਾਂ ਜ਼ਿਆਦਾ ਰੰਜਿਸ਼ ਰੱਖੀ, ਮਰਨ ਮਰਾਉਣ ਤੱਕ ਫਿਰ ਕੰਮ ਚੱਲ ਗਿਆ।
ਸਰਪੰਚ ਵਾਲੀ ਸਾਈਡ ਕਿੰਨੇ ਬੰਦੇ ਤੇ ਉਧਰੋਂ ਕਿੰਨੇ ਬੰਦੇ ਸੀਗੇ?
ਹਾਂਜੀ,
ਸਰਪੰਚ ਵਾਲੀ ਸਾਈਡ ਤੋਂ ਕਿੰਨੇ ਬੰਦੇ ਸੀ ਤੇ ਉਧਰੋਂ ਕਿੰਨੇ ਬੰਦੇ ਆਏ ਸੀਗੇ?
ਉੱਧਰੋਂ ਤਾਂ ਕੋਈ ਪਤਾ ਨਹੀਂ, ਉੱਧਰ ਦਾ ਨਹੀਂ ਪਤਾ ਕਿੰਨੇ ਕੁ ਬੰਦੇ, ਔਰ ਬਾਹਰੋਂ ਬੰਦੇ ਮੰਗਾਏ।
ਤੇ ਸਰਪੰਚ ਵੱਲੋਂ?
ਇੱਧਰੋਂ ਪੰਜ ਛੇ ਬੰਦੇ ਇਹਨਾਂ ਦੇ।
ਇਹ ਚਾਰੇ ਬੰਦੇ ਗਏ ਗੱਡੀ 'ਚ?
ਚਾਰੇ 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 ਬੰਦੇ।
ਚਾਰੇ ਹੀ।
ਗੱਡੀ 'ਚ ਹੀ ਜਿੰਨੇ ਜਣੇ ਹੈਗੇ।
ਆ ਇੱਕੋ
ਜਿਹੜੇ ਮੁੰਡੇ ਦੇ ਮਗਰ ਪਏ, ਮੁੰਡਾ ਕੀ ਕੰਮ ਕਰਦਾ?
ਨੇਵੀ ਚ।
ਆਇਆ ਇੱਥੇ?
ਆਇਆ, ਛੁੱਟੀ ਆਇਆ।
ਠੀਕ ਹੈ।
ਕਿੰਨੇ ਦਿਨ ਦੀ ਛੁੱਟੀ ਆਇਆ, ਪਤਾ ਕੁਛ?
ਇਹ ਨਹੀਂ
ਉਹ ਇਹ ਉਹਨੂੰ ਪਤਾ ਹੋਣਾ ਇੰਨੀਆਂ ਚੀਜ਼ਾਂ ਦਾ।
ਪਤਾ ਕੋਈ ਹਥਿਆਰ ਹਥਿਊਰ ਕਿਤੇ ਕਿਹੜੇ ਹਨ ਕੋਈ ਜਾਂ
ਨਾ ਨਾ, ਇਹ ਨਹੀਂ।
ਹਥਿਆਰਾਂ ਦਾ ਵੀ ਮੈਨੂੰ ਪਤਾ ਨਹੀਂ, ਕੋਈ ਪਿਸਤੌਲ ਇਹਨਾਂ ਕੋਲ ਜਾਂ ਕੀ ਉਹਨਾਂ ਕੋਲ, ਪਤਾ ਨਹੀਂ ਰਫਲਾਂ ਰੁਫਲਾਂ ਕਿੱਦਾਂ, ਨਜਾਇਜ਼ ਹਥਿਆਰ ਕਿੰਨੇ ਸੀ, ਉਹਦਾ ਕੋਈ ਪਤਾ ਨਹੀਂ।
ਠੀਕ, ਉਹ ਪਾਪਾ ਜੀ ਦੂਜੇ ਨਾਲ। ਅੱਛਾ, ਕੀ ਘਟਨਾ ਹੋਈ ਨਿਰਮਲ ਜੀ?
ਘਟਨਾ ਇਹ ਹੋਈ ਜੀ, ਉਹਦਾ ਲੜਕਾ ਜਿਹੜਾ ਸੀ ਬਾਬੇ ਮੰਨ ਗਏ ਸੀ ਮੱਥਾ ਟੇਕਣ ਤੇ ਇਹ ਟੋਲੀ ਨੂੰ ਪਤਾ ਲੱਗਾ ਦੁਸ਼ਮਣਾਂ ਨੂੰ, ਉਹਨੂੰ ਘੇਰਨ ਚੱਲ ਗਏ। ਉਹ ਘੇਰਨ ਚੱਲ ਗਏ ਤੇ ਫਿਰ ਇਹਨਾਂ ਨੂੰ ਵੀ ਪਤਾ ਲੱਗਾ, ਇਹ ਵੀ ਫਿਰ ਚੱਲ ਗਏ ਚਾਰ ਜੀ। ਚਲੋ ਕੋਈ ਨਹੀਂ, ਜੇ ਘੇਰਿਆ ਵਾ ਤੇ ਉਧਰ ਉਹਦੀ ਗੱਲ ਕਰਕੇ ਤੇ ਛਡਾ ਲੈਨੇ। ਹਾਂਜੀ, ਉਹ ਇਹ ਅਜੇ ਗਏ ਹੈ ਤੇ ਉਹਨਾਂ ਜਾਂਦਿਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਹਨਾਂ ਨੇ ਗੱਡੀ ਚੋਂ ਨਿਕਲ ਨਹੀਂ ਸੀ ਦਿੰਦੇ। ਬੜੀ ਮੁਸ਼ਕਿਲ ਪਤਾ ਨਿਕਲੇ ਆ। ਹਾਂਜੀ।
ਕਿੰਨੀਆਂ ਗੋਲੀਆਂ ਚੱਲੀਆਂ ਹੋਣਗੀਆਂ?
ਇਹ ਤੇ ਹੁਣ ਮਾਲਕ ਹੀ ਜਾਣਦਾ, ਉੱਥੇ ਕਿਹੜਾ ਅਸੀਂ ਗਏ ਸੀ ਉੱਥੇ।
ਕਿੰਨੇ ਬੰਦੇ ਮਰੇ ਦੋਨੇ ਪਾਰਟੀਆਂ ਜੀ?
ਹਾਂ, ਦੋ ਉਹਨਾਂ ਦੇ, ਦੋ ਇੱਧਰ।
ਅੱਛਾ, ਘਰ ਖਰਾਬ ਹੋ ਗਿਆ।
ਇਹ ਆਪਸ ਵਿੱਚ ਜਿਹੜੀ ਦੁਸ਼ਮਣੀ ਹੈ, ਪਰਿਵਾਰ ਦੇ ਵਿੱਚ ਹੀ ਹਨ ਜਾਂ ਸ਼ਰੀਕੇ ਚੋਂ?
ਪਰਿਵਾਰ ਦੇ ਜੀ ਹੈ।
ਕੀ ਕਾਰਨ ਸੀ, ਕਾਹਦੀ ਦੁਸ਼ਮਣੀ?
ਨਹੀਂ, ਇਹ ਨਹੀਂ ਪਤਾ ਜੀ। ਹੁਣ ਅੱਜ ਦਾ ਖਾਲ ਦਾ ਦੱਸਣ ਦੇ ਆ ਕਿ ਛੋਟੀ ਮੋਟੀਆਂ ਗੱਲਾਂ ਤੋਂ ਹੀ ਬਣੀ ਸੀ ਆ ਚੀਜ਼। ਹਾਂਜੀ, ਇਹੋ ਜਿਹੀ।
ਠੀਕ ਹੋ ਭਾਈ।
ਮੈਂ ਭਾਈ doctor Ekamdeep Singh, civil hospital Batala emergency. ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ gun shot, alleged gun shot ਦੀ ਹਿਸਟਰੀ ਦੇ ਨਾਲ। ਇੱਕ ਅੰਗਰੇਜ਼ ਸਿੰਘ ਆਇਆ ਸਾਡੇ ਕੋਲ, ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ। ਇੱਕ ਹੈ ਸੁਰਿੰਦਰ ਸਿੰਘ, ਪੁੱਤਰ ਸੂਰਤਾ ਸਿੰਘ, ਪਿੰਡ ਵਿਠਵਾ ਤੋਂ। ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ, ਇਹਨਾਂ ਨੂੰ ਆਪਾਂ ਰੈਫਰ ਕੀਤਾ ਹੈ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ। ਉਸ ਤੋਂ ਬਾਅਦ ਸਾਡੇ ਕੋਲ ਕੇਸ ਆਏ, ਇੱਕ ਬਲਜੀਤ ਸਿੰਘ ਪੁੱਤਰ ਬੂਟਾ ਸਿੰਘ, ਪਿੰਡ ਵਿਠਵਾ, ਤੇ ਸ਼ਮਸ਼ੇਰ ਸਿੰਘ ਪੁੱਤਰ ਨਿਰੰਜਨ ਸਿੰਘ, ਪਿੰਡ ਵਿਠਵਾ। ਇਹ ਸਾਡੇ ਕੋਲ ਬਰੋਡ ਡੈਡ ਆਏ ਨੇ। ਇਹਨਾਂ ਦੀ ਆਪਾਂ ਹੁਣ ਬੋਡੀ ਸ਼ਿਫਟ ਕਰਵਾਈ ਹੈ ਪੋਸਟਮਾਰਟਮ ਲਈ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ 'ਚ, ਪ੍ਰੋਪਰ ਕਾਰਵਾਈ ਤੋਂ ਬਾਅਦ 'ਚ ਰਿਪੋਰਟ ਮਿਲੇਗੀ।
ਸਿੱਧੇ ਵੇਖਿਆ ਤੇ ਅਗਰ ਕਹੀਏ ਅਸੀਂ ਐਗਜ਼ਾਮਨ ਕੀਤਾ, ਪਹਿਲੀ ਨਜ਼ਰ 'ਚ ਕੀ ਲੱਗਦਾ ਹੈ?
ਮੇਰੀ ਨਜ਼ਰ ਵਿੱਚ ਗਨ ਸ਼ੋਟ ਲੱਗਦਾ ਹੈ, ਬਾਕੀ ਫੋਰਨ ਬੋਡੀ ਹੈ ਇਹ। ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ, ਜਦੋਂ ਪ੍ਰੋਪਰ ਤਿਆਰ ਹੋਗੀ, ਉੱਥੋਂ ਕਨਫਰਮ ਹੋਏਗਾ। ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ।
ਜਿਵੇਂ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾਂ ਵਾਲੀ ਚੌਂਕ, ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ, ਉੱਥੇ ਦੋ ਧਿਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ। ਉਹਦੇ ਵਿੱਚ ਇੱਕ ਧਿਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਧਿਰ ਦੇ ਇੱਕ ਅੰਗਰੇਜ਼ ਸਿੰਘ ਜੀ। ਤੋਂ ਇਹਨਾਂ ਦੀ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ। ਇਹਦੇ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ, ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ। ਲੇਕਿਨ ਕੱਲ ਜੋ ਹੈਗਾ, that is on 7th of July, ਉੱਥੇ ਇਹਨਾਂ ਦੀ ਹੀਟ ਆਫ the moment ਦੇ ਵਿੱਚ ਆਪਸ 'ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ, ਇੱਕ ਇੱਕ ਪਾਸੇ ਤਕਰੀਬਨ 8-9 ਲੋਕੀ ਸੀਗੇ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ। ਇਹਨਾਂ ਦੇ ਆਪਸ 'ਚ ਜਦੋਂ ਇਹ ਤੇਜ਼ਧਾਰ ਹਥਿਆਰ ਔਰ ਜੋ ਵੈਪਨਸ ਦੇ ਨਾਲ ਆਪਸ 'ਚ ਝਗੜਾ ਹੋ ਗਿਆ, ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁੱਕੀ ਹੈ ਔਰ ਦੋ ਇੱਕ ਧਿਰ ਦੇ ਹੈਗੇ ਆ, ਦੂਜੇ ਦੋ ਜੋ ਹੈਗੇ ਉਹ ਦੂਜੇ ਧਿਰ ਦੇ। ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ, ਵਿਠਵਾ ਪਿੰਡ ਦੇ। ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ, ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ।
ਹੁਣ ਜਿਸ ਤਰੀਕੇ ਨਾਲ ਦੇਖਿਆ ਜਾਏ ਕਿ ਗੋਲੀਬਾਰੀ ਹੁੰਦੀ ਹੈ, ਬਹੁਤ ਸਾਰੀ ਗੋਲੀਬਾਰੀ ਹੋਈ ਹੈ, ਕੋਈ ਬਰਾਮਦ ਹੋਇਆ ਰਾਉਂਡ? ਕਿੰਨੇ ਰਾਉਂਡ ਬਰਾਮਦ ਹੋਏ ਜਾਂ ਕਿੰਨੀ ਗੋਲੀ ਚੱਲੀ, ਕੋਈ ਅੰਦਾਜ਼ਾ ਲੱਗ ਸਕਦਾ?
ਜੀ, ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚੱਲੇ ਆ, ਉਹਦੇ ਵਿੱਚ ਇੱਕ 12 ਬੋਰ ਦੇ ਵੀ ਹੈਗੀ ਆ, 315 ਵੀ ਹੈਗੀ ਆ ਔਰ ਰਿਵਾਲਵਰ ਵੀ ਹੈ। ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ, ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲੇਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ, ਬਹੁਤ ਛੋਟੇ ਜਿਹੇ ਹੁੰਦੇ ਆ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ, ਤਾਂ ਫਿਰ ਇੰਨਾ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ। ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਥੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾ ਰੌਂਦ ਜੋ ਮਿਲਿਆ, ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ। ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਆਪਸ 'ਚ ਜੋ ਇਹਨਾਂ ਦੀ ਝਗੜਾ ਹੋਈ ਹੈ। ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਦੋ ਧਿਰਾਂ ਦੇ ਵਿੱਚ ਆਪਸ 'ਚ ਝਗੜਾ ਹੋ ਰਹੀ ਹੈਗੀ। ਤੋ ਕਿਉਂਕਿ ਸ਼ਾਮ ਦਾ ਸਮਾਂ ਸੀਗਾ, ਤੋ ਆਪਣਾ ਇਹ ਜ਼ਿੰਮੇਵਾਰੀ ਸੀ ਕਿ ਪੈਟਰੋਲਿੰਗ ਪਾਰਟੀ ਜੋ ਹੈ ਆਲਰੇਡੀ ਉਹ ਬਾਹਰ ਸੀਗੇ, ਐਸਐਚਓ ਸਾਹਿਬ ਆਪ ਪੈਟਰੋਲਿੰਗ ਤੇ ਸੀਗੇ। ਕਿਉਂਕਿ ਉਹ ਬਾਹਰ ਸੀਗੇ ਤਾਂ ਫਿਰ ਇਮੀਡੀਏਟਲੀ ਜਦੋਂ ਇਨਫੋਰਮੇਸ਼ਨ ਮਿਲੀ ਆ, 2 ਮਿੰਟ ਦੇ ਅੰਦਰ ਅੰਦਰ ਉਹ ਉੱਥੇ ਪਹੁੰਚ ਗਏ ਸੀਗੇ ਸੀਨ ਆਫ ਕ੍ਰਾਈਮ ਦੇ ਉੱਤੇ। ਔਰ ਇਹਦੇ ਦੌਰਾਨ ਜੋ ਹੈਗਾ ਇੱਕ ਗੋਲੀ ਜੋ ਹੈ ਉਹ ਪੁਲਿਸ ਤੇ ਆਪਣੇ ਐਸਐਚਓ ਸਾਹਿਬ ਦੇ ਗੱਡੀ ਤੇ ਵੀ ਲੱਗੀ ਹੋਈ ਹੈਗੀ ਔਰ ਕਿਉਂਕਿ ਪੁਲਿਸ ਉੱਤੇ ਟਾਈਮਲੀ ਪਹੁੰਚ ਗਏ ਹੈਗੇ ਤਾਂ ਫਿਰ ਇਹ ਤੋਂ ਵੀ ਵੱਡਾ ਨੁਕਸਾਨ ਹੋਣ ਤੋਂ ਉੱਥੇ ਬਚਾਅ ਹੋ ਗਿਆ। ਔਰ ਜਿਨ੍ਹਾਂ ਦੀ ਜ਼ਖਮੀ ਹੋ ਗਏ ਸੀਗੇ, ਜਿਨ੍ਹਾਂ ਨੇ ਜ਼ਖਮੀ ਹੋ ਗਏ ਸੀ, ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉੱਥੇ ਪਹੁੰਚਾਇਆ ਗਿਆ ਸੀਗਾ ਜੀ।
ਮਤਲਬ ਜਿਸ ਤਰੀਕੇ ਨਾਲ ਪਿੰਡ ਤੋਂ ਬਾਰ-ਬਾਰ ਆਣ ਕੇ ਇਹਨਾਂ ਦੀ ਆਪਸੀ ਲੜਾਈ ਹੁੰਦੀ ਹੈ ਦੋਨਾਂ ਤਰ੍ਹਾਂ ਦੀ, ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਇਹਨਾਂ ਨੇ ਆਪਸ ਵਿੱਚ ਵੰਗਾਰ ਕੇ ਜਾਂ ਇੱਕ ਦੂਸਰੇ ਨੂੰ ਟਾਈਮ ਪਾ ਕੇ ਆਏ ਹੋਣ?
ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ, ਕਿਉਂਕਿ ਉਹ ਜੋ ਆਪਣੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਧਿਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਂਕ ਹੈ, ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ, ਇਹ ਆਪਣੀ ਹਰਚੋਵਾਲ ਦੇ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਹੈ ਜੀ। ਦੋਵੇਂ ਹੀ ਜੋ ਹੈਗਾ ਵਿਠਵਾ ਪਿੰਡ ਦਾ ਜੋ ਰਹਿਣ ਵਾਲੇ ਹੈਗੇ ਆ।
ਇੱਕ ਧਿਰ ਜੋ ਹੈ ਉਹ ਮੇਜਰ ਸਿੰਘ ਵਾਲਾ ਜੋ ਧਿਰ ਹੈ, ਉੱਥੇ ਆਲਰੇਡੀ ਉਹ ਬੈਠੇ ਸੀ ਲਾਈਟਾਂ ਵਾਲੇ ਚੌਂਕ ਦੇ ਵਿੱਚ, ਆਪਣੇ ਸਾਥੀਆਂ ਦੇ ਨਾਲ ਬੈਠੇ ਸੀਗੇ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ, ਉਹਨਾਂ ਦਾ ਇੱਕ ਬੇਟਾ ਜੋ ਕਿਤੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ। ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ, ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ। ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ, ਇੰਨੇ ਵੀ ਆਪਣੇ ਬੰਦੇ ਬੁਲਾਇਆ ਤਾਂ ਇਮੀਡੀਏਟ ਜੋ ਵਿਦਇਨ 2-3 ਮਿੰਟ ਦੇ ਅੰਦਰ ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਜੀ।
ਕੋਈ ਗ੍ਰਿਫਤਾਰੀ ਹੋ ਸਕੀ ਹੈ ਫਿਲਹਾਲ?
ਇਹਦੇ ਵਿੱਚ ਜੋ ਦੇਖੀਏ ਜੀ, ਚਾਰ ਇੱਕ ਇੱਕ ਧਿਰ ਦੇ ਵਿੱਚ ਸੀਗੇ ਔਰ ਜੋ 8 ਤੋਂ 9 ਜੋ ਹੈ ਦੂਜੇ ਧਿਰ ਤੇ ਸੀਗੇ। ਇਹਦੇ ਵਿੱਚ ਜੋ ਚਾਰ ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ, ਬਾਕੀ ਜੋ ਝਗੜੇ ਦੇ ਵਿੱਚ ਇਨਵੋਲਵਡ ਸੀਗੇ ਉਹ ਜ਼ਖਮੀ ਹੈਗੇ ਆ, ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ ਔਰ ਜੈਸੇ ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤਾਂ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨੇ, ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸਸ ਵੀ ਕੈਂਸਲ ਕੀਤੇ ਜਾਣਗੇ। ਔਰ ਨਾਲੇ ਹੀ ਜੋ ਪ੍ਰੀਵੈਂਟਿਵ ਐਕਸ਼ਨ ਜੋ ਲਿਆ ਗਿਆ ਸੀਗਾ, ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ, ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ, ਉਹਨਾਂ ਦੇ ਖਿਲਾਫ ਇਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਹਥਿਆਰ ਸਾਰੇ ਲੀਗਲ ਸੀ, ਇਲੀਗਲ ਤਾਂ ਨਹੀਂ?
ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ। ਇਹ ਜਮਾ ਆਪਣੇ ਜ਼ਬਤ ਵੀ ਕੀਤੇ ਗਏ ਸੀਗੇ ਡਿਊਰਿੰਗ ਇਲੈਕਸ਼ਨਸ ਜੋ ਹੈਗੇ ਆ, ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ। ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨਾਂ ਡਿਪੋਜ਼ਿਟ ਕੀਤਾ ਸੀਗਾ, ਉੱਥੋਂ ਦੀ ਵਿਦਆਊਟ ਇਨਫੋਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ। ਤੋਂ ਇਹਦੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ, ਅੱਗੇ ਦੀ ਜੋ ਕਾਰਵਾਈ ਬਣਦੀ ਹੈ, ਜਿਹਦੇ ਖਿਲਾਫ ਵੀ ਬਣਦੀ ਹੈ।